ਪੀਪਲਜ਼ ਪਾਰਟੀ ਆਫ Punjab ਦੇ ਪ੍ਰਧਾਨ ਮਨਪ੍ਰੀਤ ਸਿੰਘ ਬਾਦਲ ਅੱਜ ਮੋਗਾ ਪਹੁੰਚੇ। ਇੱਥੇ ਉਹਨਾਂ ਇੱਕ ਪ੍ਰੈਸ ਕਾਨਫਰੰਸ ਕਰਦੇ ਹੋਏ ਮੌਜੂਦਾ ਸਰਕਾਰ ਵੱਲੋਂ ਨਾਜਾਇਜ਼ ਮਾਮਲੇ ਦਰਜ ਕਰਨ ਦੇ ਦੋਸ਼ ਲਗਾਏ। ਜ਼ਿਕਰਯੋਗ ਹੈ ਕਿ ਮੋਗਾ ਦੇ ਕਸਬਾ ਧਰਮਕੋਟ ਅਧੀਨ ਆਉਂਦੇ ਪਿੰਡ ਕੇਲਾ ਵਿੱਚ ਚੁਣਾਵੀ ਰੰਜਿਸ਼ ਸੰਬੰਧੀ ਤੀਹ ਜੁਲਾਈ ਨੂੰ ਅਕਾਲੀ ਦਲ ਦੇ ਨਵੇਂ ਬਣੇ ਸਰਪੰਚ ਸੁਖਮੰਦਰ ਸਿੰਘ ਅਤੇ ਪੀਪੀਪੀ ਦੇ Punjab ਦੇ ਉਪ ਪ੍ਰਧਾਨ ਕੁਲਦੀਪ ਸਿੰਘ ਦੇ ਬੇਟੇ ਤੇ ਉਹਨਾਂ ਦੇ ਸਾਥੀਆਂ ਵਿੱਚ ਝੜਪ ਵਿੱਚ ਦੋਹਾਂ ਧਿਰਾਂ ਦੇ ਦਸ ਵਿਅਕਤੀ ਜ਼ਖਮੀ ਹੋ ਗਏ ਸਨ, ਜਿਸ ਤੇ ਥਾਣਾ ਧਰਮਕੋਟ ਦੀ ਪੁਲਿਸ ਵੱਲੋਂ ਅਕਾਲੀ ਦਲ ਦੇ ਸਰਪੰਚ ਸੁਖਮੰਦਰ ਸਿੰਘ ਦੇ ਬਿਆਨਾਂ ਤੇ ਕੁਲਦੀਪ ਸਿੰਘ ਦੇ ਬੇਟੇ ਰਵਿੰਦਰ ਸਿੰਘ ਅਤੇ ਉਹਨਾਂ ਦੇ ਹੋਰ ਚਾਰ ਸਾਥੀਆਂ ਤੇ ਮਾਮਲਾ ਦਰਜ ਕਰਕੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਸੀ। ਮਨਪ੍ਰੀਤ ਸਿੰਘ ਬਾਦਲ ਨੇ ਦੱਸਿਆ ਕਿ Punjab ਵਿੱਚ ਚੋਣਾਂ ਤੋਂ ਬਾਅਦ ਪੀਪੀਪੀ ਦੇ ਕਾਰਕੁਨਾਂ ਤੇ ਪਚਾਨਵੇਂ ਦੇ ਕਰੀਬ ਮਾਮਲੇ ਦਰਜ ਕੀਤੇ ਜਾ ਚੁੱਕੇ ਨੇ। ਉਹਨਾਂ ਕਿਹਾ ਕਿ ਉਹ ਸਾਰਿਆਂ ਦੀ ਲਿਸਟ ਬਣਾ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਗੇ।
ਵੀ ਇਹ ਮੁਕੱਦਮਾ ਝੂਠਾ ਹੈ, ਇਹ ਜ਼ੁਲਮ ਕਰ ਰਹੇ ਹੈ। ਤੇ ਮੈਨੂੰ ਮੇਰੀ ਉਹਨੇ ਗੱਡੀ ਰੋਕ ਲਈ, ਮੈਨੂੰ ਕਹਿੰਦਾ ਬੇਟਾ। ਅੱਜ ਮੋਗਾ ਵਿੱਚ ਅੱਜ ਪੀਪਲ ਪਾਰਟੀ ਦੀ ਇੱਕ ਪ੍ਰੈਸ ਕਾਨਫਰੰਸ ਮੁਨੱਕਦ ਕੀ ਕੀਤੀ ਗਈ ਹੈ, ਜਿਹਦੇ ਵਿੱਚ ਕਿ ਕੈਲੇ ਪਿੰਡ ਦੇ ਵਿੱਚ ਜੋ ਪੀਪਲ ਪਾਰਟੀ ਦੇ ਵਰਕਰ ਔਰ ਖਾਸ ਕਰਕੇ ਜਿਹੜੇ ਪੀਪਲ ਪਾਰਟੀ ਦੇ ਯੂਥ ਦੇ ਸੀਨੀਅਰ ਵਾਈਸ ਪ੍ਰਧਾਨ ਲਾਡੀ ਢੋਸ ਸਾਹਿਬ, ਉਹਨਾਂ ਤੇ ਜੋ ਪਰਚਾ ਬਣਿਆ ਔਰ ਉਹਨਾਂ ਦੇ ਨਾਲ ਉਹਨਾਂ ਦੇ ਸਾਥੀਆਂ ਤੇ ਬਣਿਆ, ਜਿਹੜਾ ਕਿ ਬਿਨਾਂ ਬੁਨਿਆਦ ਤੋਂ ਹੈ, ਉਹਦੇ ਮੁਤਲਕ ਇੱਕ ਇਹਤਜਾਜ ਕਰਨ ਵਾਸਤੇ, ਉਹਦੀ ਉਸ ਪਰਚੇ ਦੀ ਨਿੰਦਿਆ ਤੇ ਮਜ਼ੰਮਤ ਕਰਨ ਵਾਸਤੇ ਔਰ ਇਹ ਜਿਹੜੇ ਜਿਨ੍ਹਾਂ ਨੂੰ ਇਹਨਾਂ ਨੇ ਉਸ ਪਰਚੇ 'ਚ ਲਿਆ ਹੈ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਅੱਜ ਮੋਗੇ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਸੀ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।